ਮੈਰੀਟੋਰੀਅਸ ਸਕੂਲਾਂ ਦੇ ਲਈ ਗਿਆਰ੍ਹਵੀਂ ਕਲਾਸ ਦੇ ਲਈ ਜਿਹੜੀ ਤੀਸਰੀ ਕਾਊਂਸਲਿੰਗ ਆਵੇਗੀ ਜਾਂ ਨਹੀਂ, ਕਾਫੀ ਜਿਹੜਾ ਵਿਦਿਆਰਥੀਆਂ ਦੇ ਇਸ ਪ੍ਰਤੀ ਸਵਾਲ ਨੇਗੇ ਵੀ ਤੀਸਰੀ ਕਾਊਂਸਲਿੰਗ ਕਦ ਆਵੇਗੀ ਜੀ ਦਾਖਲੇ ਲਈ, ਕਿਉਂਕਿ ਦੂਸਰੀ ਕਾਊਂਸਲਿੰਗ ਹੋ ਚੁੱਕੀ ਸੀਗੀ, ਉਸ ਵਿੱਚ ਵੀ ਜਿਹੜੀਆਂ ਸੀਟਾਂ ਖਾਲੀ ਰਹਿ ਗਈਆਂ ਸੀਗੀਆਂ, ਜੋ ਕਿ ਦੂਸਰੀ ਕਾਊਂਸਲਿੰਗ ਤੋਂ ਬਾਅਦ ਜਿਹੜੀਆਂ ਖਾਲੀ ਸੀਟਾਂ ਸੀਗੀਆਂ ਲੜਕੀਆਂ ਦੀਆਂ, ਡਿਸੇਬਲਡ, ਪ੍ਰਾਈਵੇਟ, ਡਬਲਿਊ ਐਚ ਐਚ, ਤਕਰੀਬਨ ਅੱਠ ਸੌ ਦੇ ਕਰੀਬ ਖਾਲੀ ਸੀਟਾਂ ਨੇ ਜਿਹੜੀਆਂ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਮਿਲੀ ਆ ਵੀ ਅੱਠ ਸੌ ਦੇ ਕਰੀਬ ਹਜੇ ਖਾਲੀ ਪਈਆਂ ਨੇ ਸੀਟਾਂ ਇਹ ਦੂਸਰੀ ਕਾਊਂਸਲਿੰਗ ਤੋਂ ਬਾਅਦ। ਹੁਣ ਮਸਲਾ ਇਹ ਆ ਵੀ ਦੇਖਣ ਵਾਲੀ ਗੱਲ ਬਣਦੀ ਹੈ ਵੀ ਜਿਹੜੀ ਡਿਸੇਬਲਡ, ਪ੍ਰਾਈਵੇਟ ਤੇ ਡਬਲਿਊ ਐਚ ਐਚ ਆ, ਕੀ ਇਹ ਸੀਟਾਂ ਓਪਨ ਵਿੱਚ ਕਨਵਰਟ ਹੋਣਗੀਆਂ? ਹਾਲਾਂਕਿ ਓਪਨ ਵਿੱਚ ਕਨਵਰਟ ਹੁੰਦੀਆਂ ਨੇਗੀਆਂ ਸੀਟਾਂ। ਓਪਨ ਕੈਟਾਗਰੀ ਤੋਂ ਭਾਵ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਆਏ ਹੋਏ ਬੱਚੇ ਜਿਨ੍ਹਾਂ ਨੂੰ ਓਪਨ ਕੈਟਾਗਰੀ ਦੇ ਵਿੱਚ ਰੱਖਿਆ ਗਿਆ ਹੈਗਾ। ਪਹਿਲਾ ਸਵਾਲ ਇਹ ਬਣ ਜਾਂਦਾ ਹੈਗਾ। ਦੂਸਰਾ, ਕਈ ਵਾਰੀ ਗੱਲ ਹੋ ਜਾਂਦੀ ਹੈ ਵਿਦਿਆਰਥੀ ਜਿਨ੍ਹਾਂ ਦਾ ਜਿਹੜਾ ਕਈ ਵਾਰੀ ਕੋਈ ਜੀਅ ਨਹੀਂ ਲਾਉਂਦੇ, ਉਹ ਵੀ ਸੀਟ ਖਾਲੀ ਹੋ ਜਾਂਦੀ ਹੈਗੀ। ਹੁਣ ਦੇਖਣਾ ਇਹ ਹੋਏਗਾ ਵੀ ਤੀਸਰੀ ਕਾਊਂਸਲਿੰਗ, ਦੇਖੋ ਸੰਭਾਵਨਾ ਤਾਂ ਬਹੁਤ ਜ਼ਿਆਦਾ ਆ ਵੀ ਤੀਸਰੀ ਕਾਊਂਸਲਿੰਗ ਆਏਗੀ ਆਏਗੀ, ਕਿਉਂਕਿ ਸਾਰੀਆਂ ਸੀਟਾਂ ਭਰਨੀਆਂ ਹੁੰਦੀਆਂ ਨੇਗੀਆਂ ਤਕਰੀਬਨ। ਸੋ ਵਿਦਿਆਰਥੀ ਲੰਬੇ ਸਮੇਂ ਤੋਂ ਇੰਤਜ਼ਾਰ ਕਰਦੇ ਆ, ਇਹ ਇਸ ਤਰ੍ਹਾਂ ਲੱਗ ਰਿਹਾ ਵੀ ਜਲਦ ਆਏਗੀ, ਇਹ ਜਲਦੀ ਆਉਣ ਦੀ ਸੰਭਾਵਨਾ ਗੀ ਤੀਸਰੀ ਕਾਊਂਸਲਿੰਗ। ਇਸ ਕਰਕੇ ਤੁਸੀਂ ਆਪਣੇ ਦਸਤਾਵੇਜ਼ ਆ ਜਿਹੜੇ ਉਹ ਤਿਆਰ ਰੱਖਣੇ ਨੇ, ਸਰਟੀਫਿਕੇਟ ਤਿਆਰ ਰੱਖਣੇ ਨੇ। ਜੇਕਰ ਲੜਕਿਆਂ ਦੀ ਸੀਟਾਂ ਦੀ ਗੱਲ ਕਰ ਲਈਏ, ਡਿਸੇਬਲਡ 'ਚ ਕੁਝ ਕੁ ਖਾਲੀ ਨੇ, ਪ੍ਰਾਈਵੇਟ 'ਚ ਤਕਰੀਬਨ ਭਰੀ ਚੁੱਕੀਆਂ ਨੇ ਸਾਰੀਆਂ। ਹੁਣ ਡਿਸੇਬਲਡ ਕੈਟਾਗਰੀ ਦੀਆਂ ਓਪਨ ਦੇ ਵਿੱਚ ਕਨਵਰਟ ਕਿਸ ਤਰ੍ਹਾਂ ਹੁਣ ਕਦੋਂ ਕਰਦੇ ਨੇਗੇ? ਜਾਂ ਫਿਰ ਇੱਕ ਸਵਾਲ ਹੋਰ ਵੀ ਖੜ੍ਹਾ ਹੋ ਜਾਂਦਾ, ਡਬਲਿਊ ਐਚ ਐਚ, ਪ੍ਰਾਈਵੇਟ ਅਤੇ ਡਿਸੇਬਲਡ, ਕੀ ਇਹ ਕੈਟਾਗਰੀ ਨੂੰ ਦੁਬਾਰਾ ਵੀ ਮੌਕਾ ਦਿੱਤਾ ਜਾਊਗਾ ਜਾਂ ਫਿਰ ਇਹਨਾਂ ਨੂੰ ਦੋ ਮੌਕੇ ਮਿਲ ਹੀ ਗਏ, ਤੀਸਰਾ ਮੌਕਾ ਜਿਹੜਾ ਓਪਨ ਵਿੱਚ ਇਹ ਸੀਟਾਂ ਕਨਵਰਟ ਹੋ ਜਾਣਗੀਆਂ? ਸੋ ਇਸ ਤਰ੍ਹਾਂ ਦੀ ਜਿਹੜੀ ਇਹ ਵਿਚਾਰ ਚਰਚਾ ਤੁਹਾਡੇ ਨਾਲ ਸਾਂਝੀ ਕੀਤੀ ਆਪਾਂ, ਜਿਹੜੀ ਸਹੀ ਖਬਰ ਸਾਂਝੀ ਕਰ ਦਿਆਂਗੇ, ਨਾ ਕਿ ਇਹ ਵੀ ਉਸ ਵਿੱਚ ਕੋਈ ਗਲਤ ਤੱਥ ਦੀ ਪੇਸ਼ ਕਰੀਏ ਆਪਾਂ। ਸੋ ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਹਰ ਤਰ੍ਹਾਂ ਦੀ ਜਾਣਕਾਰੀ, ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਏਗੀ। ਸੋ ਵੱਧ ਤੋਂ ਵੱਧ ਆਪਾਂ ਵੀਡੀਓ ਬੱਚਿਆਂ ਤੱਕ ਸ਼ੇਅਰ ਕਰੀਏ ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ, ਮੈਰੀਟੋਰੀਅਸ ਸਕੂਲਾਂ ਦੇ ਦਾਖਲੇ ਦੇ ਇੰਤਜ਼ਾਰ 'ਚ ਬੈਠੇ ਨੇ, ਵੀ ਤੀਸਰੀ ਕਾਊਂਸਲਿੰਗ ਕਦ ਆਏਗੀ, ਕਿੰਨੀਆਂ ਸੀਟਾਂ ਤਕਰੀਬਨ ਖਾਲੀ ਪਈਆਂ ਨੇ, ਅਤੇ ਇਹ ਵੱਧ ਤੋਂ ਵੱਧ ਆਪਾਂ ਅੱਗੇ ਇਸ ਨੂੰ ਭੇਜਣ ਦੀ ਖੇਚਲ ਕਰੀਏ। ਤੀਸਰੀ ਕਾਊਂਸਲਿੰਗ ਆਉਣ ਦੀ ਜਿਹੜੀ ਸੰਭਾਵਨਾ ਕਾਫੀ ਹੱਦ ਤੱਕ ਜ਼ਿਆਦਾ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਾਂ ਅੱਗੇ ਸ਼ੇਅਰ ਕਰੀਏ। ਧੰਨਵਾਦ।